ਅਸੀਂ ਹੁਣ ਆ ਚੁੱਕੇ ਹਾਂ ਬਰਨਾਲੇ ਦੇ ਲੇਬਰ ਚੌਂਕ ਦੇ ਵਿੱਚ, ਬਾਲਮੀਕੀ ਚੌਂਕ ਜਿਹਨੂੰ ਆਪਾਂ ਕਹਿ ਦਿੰਨੇ ਆ। ਆਸੇ-ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਰਾ ਹੀ ਬਾਜ਼ਾਰ ਬੰਦ ਆ। ਤੁਸੀਂ ਦੁਕਾਨਾਂ ਤੇ ਵੀ ਦੇਖ ਸਕਦੇ ਹੋ, ਦੁਕਾਨਾਂ ਸਾਰੀਆਂ ਦੇਖ ਸਕਦੇ ਹੋ, ਸਾਰੀਆਂ ਹੀ ਦੁਕਾਨਾਂ ਬੰਦ ਨੇ। ਕਿਸਾਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਜੋ ਕਿ ਬਰਨਾਲੇ ਦੇ ਵਿੱਚ ਸਫਲ ਹੋ ਚੁੱਕੀ ਹੈ। ਬਰਨਾਲਾ ਹੀ ਸਾਰਾ ਸਾਰਾ ਹੀ ਬਰਨਾਲਾ ਬੰਦ ਆ। ਕੇਸੀ ਰੋਡ ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਕੇਸੀ ਰੋਡ ਬੰਦ ਆ। ਟਾਵਾਂ ਟੱਲੀ ਕੋਈ ਇੱਕ ਅੱਧੀ ਸ਼ਾਪ ਆ ਜੋ ਕਿ ਖੁੱਲੀ ਆ, ਬਾਕੀ ਸਾਰਾ ਹੀ ਬੰਦ ਆਪਾਂ ਕਹਿ ਸਕਦੇ ਆ। ਸਾਰਾ ਹੀ ਬਰਨਾਲਾ ਅੱਜ ਬੰਦ ਆ। ਜੋ ਕਿ ਕਿਸਾਨਾਂ ਨੇ ਕਾਲ ਦਿੱਤੀ ਸੀ, ਉਹ ਅੱਜ ਸਫਲ ਹੋ ਚੁੱਕੀ ਹੈ, ਕਿਸਾਨਾਂ ਦੀ ਕਾਲ ਦਿੱਤੀ ਹੋਈ ਪੂਰੇ ਪੰਜਾਬ ਦੇ ਵਿੱਚ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਰਨਾਲੇ ਦਾ ਕੇਸੀ ਰੋਡ।
ਬੰਦ ਨੇ।
ਸਾਰੀਆਂ ਬੰਦ ਨੇ ਬੱਸਾਂ?
ਸਭਾ ਬੰਦ ਨੇ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਨੇ?
ਚਾਰ ਵਜੇ ਤੱਕ।
ਚਾਰ ਵਜੇ ਤੱਕ। ਸੱਤ ਵਜੇ ਤੋਂ ਚਾਰ ਵਜੇ ਤੱਕ?
ਸੱਤ ਵਜੇ ਤੋਂ ਚਾਰ ਵਜੇ ਤੱਕ।
ਦੇਖ ਸਕਦੇ ਹੋ ਤੁਸੀਂ ਬੱਸ ਅੱਡੇ ਦਾ ਅੰਦਰੋਂ ਸਾਰਾ ਤੁਹਾਨੂੰ ਦਿਖਾ ਦਿੰਨੇ ਆ। ਸਾਰੀਆਂ ਬੱਸਾਂ ਅੱਜ ਬੰਦ ਨੇ। ਬੱਸ ਸਟੈਂਡ ਦਾ ਦੇਖ ਸਕਦੇ ਹੋ ਤੁਸੀਂ, ਸਾਰਾ ਹੀ ਬੱਸ ਅੱਡਾ ਬੰਦ ਹੈ ਅੱਜ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸੀ ਜੱਟ pb19 channel. ਤੇ ਜਿਸ ਤਰ੍ਹਾਂ ਜੇ ਤੀਹ ਤਰੀਕ ਆ ਤੇ ਕਿਸਾਨ ਜਥੇਬੰਦੀਆਂ ਨੇ ਪੰਜਾਬ ਬੰਦ ਕਰਨ ਦਾ ਐਲਾਨ ਕੀਤਾ ਸੀ, ਤੇ ਅਸੀਂ ਅੱਜ ਬਰਨਾਲਾ ਸ਼ਹਿਰ ਦੇ ਵਿੱਚ ਖੜੇ ਆ ਤੇ ਬਰਨਾਲਾ ਸ਼ਹਿਰ ਤੁਹਾਨੂੰ ਦਿਖਾ ਦਿੰਨੇ ਆ ਕਿ ਸਾਰਾ ਬੰਦ ਹੋ ਚੁੱਕਿਆ, ਪਰ ਆਵਾਜਾਈ ਪਰ ਚੱਲ ਰਹੀ ਆ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕਿਵੇਂ ਦੇਖਦੇ ਹੋ ਅੱਜ ਬਾਜ਼ਾਰ ਸਾਰਾ ਬੰਦ ਆ, ਪੰਜਾਬ ਬੰਦ ਆ?
ਬਹੁਤ ਜ਼ਿਆਦਾ ਮਾੜੀ ਮਰਗਾ ਹੈਗੀ ਕਰਤਾ ਤੇ ਕਿ ਬਹੁਤ ਜ਼ਿਆਦਾ ਆਪਾਂ ਦੇਖ ਰਹੇ ਹਾਂ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਬੈਠੇ ਨੂੰ ਚੌਂਤੀਵਾਂ ਦਿਨ ਹੋ ਚੱਲਿਆ, ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਤਾ ਹਾਲੇ ਤੱਕ ਉਸ ਵਿੱਚ। ਅਸੀਂ ਮੋਦੀ ਸਾਹਿਬ ਨੂੰ ਵੀ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਮੋਦੀ ਸਾਹਿਬ, ਜਲਦੀ ਜਲਦੀ ਕੋਈ ਫੈਸਲਾ ਐਸਾ ਕਰੋ ਵੀ ਜਿਹਦੇ ਨਾਲ ਸਾਰਾ ਮਾਹੌਲ ਸਹੀ ਹੋ ਜੇ, ਵੀ ਆਵਾਜਾਈ ਸਹੀ ਠੀਕ ਰਹੇ ਤੇ ਵਧੀਆ ਚੱਲੇ। ਆਪਾਂ ਨਹੀਂ ਕਹਿੰਦੇ ਵੀ ਸਭ ਦਾ ਨੁਕਸਾਨ, ਅਸੀਂ ਮਜ਼ਦੂਰ ਬੰਦੇ ਹਾਂ, ਅਸੀਂ ਵੀ ਦਿਹਾੜੀਦਾਰ ਕਰਦੇ ਹਾਂ, ਕੰਮ ਦਿਹਾੜੀ ਕਰਦੇ ਹਾਂ, ਸਾਨੂੰ ਵੀ ਉਹ ਛੁੱਟੀਆਂ ਵੱਜਦੀਆਂ, ਸਾਡੇ ਨੁਕਸਾਨ ਹੁੰਦਾ ਹੈ। ਇਸ ਕਰਕੇ ਬਹੁਤ ਜ਼ਿਆਦਾ ਅਸੀਂ ਕਹਿੰਦੇ ਵੀ ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਮੋਦੀ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕਰੋ, ਇਹੋ ਜਿਹਾ ਕਰੋ ਵੀ ਦੁਨੀਆ ਦੀ ਦੁਨੀਆ ਤੱਕ ਤੁਹਾਡਾ ਨਾਂ ਚੱਲੇ। ਅਸੀਂ ਵੀ ਉਹ ਸਭ ਨੂੰ ਉਹ ਕਰਦੇ ਹਾਂ ਬੇਨਤੀ। ਹਰੇਕ ਨੂੰ ਨੁਕਸਾਨ ਆ ਵੀ ਗਾ- ਗਾਹਕ ਆਉਂਦਾ ਜਾਂਦਾ ਗਾ, ਆਪਦਾ ਰੋਕ ਆਉਂਦਾ ਗਾ, ਰੋਜੀ ਰੋਟੀ ਦਾ ਹੁਣ ਅਸੀਂ ਮਜ਼ਦੂਰ ਬੰਦੇ ਹਾਂ, ਕੰਮ ਕਰਦੇ ਹਾਂ, ਸਭ ਦੀ ਰੋਜੀ ਰੋਟੀ ਦਾ ਲੱਤ ਵੱਜਦੀ ਹੈਗੀ, ਠੀਕ ਹੈ ਨਾ? ਮਾਲਕ ਨੇ ਤਾਂ ਦੇਣੇ ਨੇ ਉਸ ਨੂੰ ਵੀ ਛੁੱਟੀ ਕੱਟ ਲੈਣੀ ਸਾਡੀ ਮਾਲਕ ਨੇ।
ਕਿਵੇਂ ਦੇਖਦੇ ਹੋ ਚੀਜ਼ ਬਾਰੇ?
ਅਸੀਂ ਤਾਂ ਕਹਿੰਦੇ ਹਾਂ ਵੀ ਇਹੋ ਜਿਹਾ ਕੁਝ ਹੋਣਾ ਨਹੀਂ ਚਾਹੀਦਾ ਤੇ ਪਰਮਾਤਮਾ ਕੰਨੀਓ ਵੀ ਬਾਜ਼ਾਰ ਸਭ ਖੁੱਲ੍ਹਣਾ ਚਾਹੀਦਾ ਹੈਗਾ।
ਠੀਕ ਹੈ ਨਾ ਜੀ?
ਤੇ ਜਿਸ ਤਰ੍ਹਾਂ ਜਕਾਲ ਦਿੱਤੀ ਸੀ ਪਰ ਅੱਜ ਬੰਦ ਆ।
ਹਾਂ, ਜਿਸ ਤਰ੍ਹਾਂ ਦਿੱਤੀ ਸੀ, ਬਹੁਤ ਭਾਰਾ ਦਿੱਤਾ ਉਹਨਾਂ ਨੇ, ਬਹੁਤ ਹੰਗਾਰਾ ਦਿੱਤਾ ਸਭ ਨੇ, ਪਰਿਵਾਰ ਸਭ ਨੇ ਵਧੀਆ ਦਿੱਤਾ ਮੌਕਾ ਵੀ ਸਭ ਨੇ ਬੰਦ।
ਅੱਜ ਪੰਜਾਬ ਬੰਦ ਆ।
ਅਸੀਂ ਜੀ ਸਾਨੂੰ ਦਰਾ ਅੱਜ ਪੰਜਾਬ ਬੰਦ ਆ ਤੇ ਇਹਦਾ ਸੱਦਾ ਪੱਤਰ ਜਿਹੜਾ ਸਾਡੇ ਜਥੇਬੰਦੀਆਂ ਨੇ, ਵੱਡੀਆਂ ਭਰਾਵਾਂ ਨੇ, ਆਗੂਆਂ ਨੇ ਸਾਡੇ ਨੇ ਦਿੱਤਾ ਸੀ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਦਾ, ਸਾਨੂੰ ਉਹ ਪੂਰਾ ਹੰਗਾਰਾ ਮਿਲਿਆ। ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਆਪਣੇ ਆਹ ਦੁਕਾਨਾਂ ਨੇ, ਆਹ ਬਾਈ ਏਕੜਾ ਹੋਰ ਨੇ, ਸਾਰੇ ਅਸੀਂ ਗੇੜਾ ਦਿੰਦੇ ਫਿਰਦੇ ਹਾਂ, ਸਾਰਿਆਂ ਦਾ ਹੰਗਾਰਾ ਗਾ। ਲਾਲਿਆਂ ਨੇ ਖੁਸ਼ ਹੋ ਕੇ ਬੰਦ ਕਰੀਆਂ ਨੇ, ਕਿਸੇ ਨੇ ਕੋਈ ਨਹੀਂ ਕਿਹਾ ਨਿਰਾਸ਼ ਕੀ ਸੀ। ਸਾਡੀ ਕ੍ਰਾਂਤੀਕਾਰੀ ਜਥੇਬੰਦੀ ਦੇ ਦਰਸ਼ਨਪਾਲ ਜੀ, ਹੋਰ ਜਿਹੜੇ ਸਾਡੇ ਬਲਾਕ ਪ੍ਰਧਾਨ ਜੀ ਨੇ, ਸਾਰਿਆਂ ਨੇ ਸਾਨੂੰ ਇਹੀ ਸੁਨੇਹਾ ਲਾਇਆ। ਸਾਡਾ ਧੌਲੇ ਵੀ ਧਰਨਾ ਲੱਗਿਆ ਪਿਆ, ਬਜੀਤ ਕੀ ਖੁਰਦ ਲੱਗਿਆ ਪਿਆ ਤੇ ਬਾਕੀ ਹੋਰ ਵੀ ਸਾਨੂੰ ਪੂਰਾ ਸਹਿਯੋਗ ਮਿਲਿਆ। ਆਪਣੇ ਬਾਪੂ ਜੀ ਡੱਲੇਵਾਲ ਸਾਹਿਬ ਉੱਥੇ ਮਰਨ ਵਰਤ 'ਤੇ ਬੈਠੇ ਆ ਤੇ ਉਹਨਾਂ ਦਾ ਕਰਕੇ ਅਸੀਂ ਬਹੁਤ ਨਿਰਾਸ਼ਗੀ ਦਿਖਾਈ ਸੀ, ਸਾਨੂੰ ਬਹੁਤ ਸਹਿਯੋਗ ਮਿਲਿਆ। ਬਾਜ਼ਾਰ, ਬੱਸਾਂ ਜੋ ਵੀ।
ਬਾਜ਼ਾਰ ਬਾਜ਼ਾਰ 'ਚ ਤੁਸੀਂ ਵਿਚਰਦੇ ਹੋ, ਕਿਵੇਂ ਰਿਸਪੌਂਸ ਮਿਲ ਰਿਹਾ ਬਾਜ਼ਾਰ 'ਚੋਂ?
ਪੂਰਾ ਓਕੇ ਆ ਜੀ, ਓਕੇ। ਉਹ ਕਹਿੰਦੇ ਸਾਰਾ ਬਾਜ਼ਾਰ ਬੰਦ ਆ ਜੀ।
ਬੰਦ ਆ ਸਾਰਾ ਬਾਜ਼ਾਰ ਬੰਦ ਆ?
ਆਹ ਦੇਖੋ ਮਾੜਾ ਜਿਹਾ ਤੁਸੀਂ, ਅਸੀਂ ਹੁਣ ਸਟੇਸ਼ਨ ਤੋਂ ਆਏ ਆ, ਸਾਰਾ ਬਾਜ਼ਾਰ ਬੰਦ ਆ, ਰੇਲਵੇ ਸਟੇਸ਼ਨ ਬੰਦ ਆ। ਇਹ ਬਾਪੂ ਜੀ ਦੀ ਗੱਲ ਨੂੰ, ਡੱਲੇਵਾਲ ਦੀ ਨੂੰ, ਸਾਰੇ ਕਿਸਾਨਾਂ ਦੀ ਗੱਲ ਨੂੰ ਇਹ ਮੰਨਣਾ ਚਾਹੀਦਾ ਗਾ। ਇਹਨਾਂ ਨੂੰ, ਮੋਦੀ ਨੂੰ ਐ ਨਹੀਂ ਕਰਨਾ ਚਾਹੀਦਾ। ਆਪਾਂ ਵੀ ਇੱਕ ਹਿੰਦੁਸਤਾਨ ਦੇ ਵਾਸੀ ਹਾਂ, ਕੁਛ ਵੀ ਆਪਾਂ ਟੈਕਸ ਦਿੰਦੇ ਹਾਂ ਵਗੈਰਾ, ਹੋਰ ਵੀ ਆਪਾਂ ਜਿੰਨੇ ਵੀ ਆਗੂ ਆਪਾਂ ਕੰਮ ਕਰਦੇ ਹਾਂ, ਅਸੀਂ ਉਹ ਹਰ ਹਰੇਲੇ ਕਰਦੇ ਹਾਂ। ਸੇਠਾਂ ਨੇ ਸਾਨੂੰ ਪੂਰਾ ਵਧੀਆ ਹੰਗਾਰਾ ਦਿੱਤਾ। ਸਾਰਿਆਂ ਨੂੰ ਪਤਾ ਜੇ ਵਪਾਰੀ ਨਾ ਰਿਹਾ, ਕਿਸਾਨ ਨਾ ਰਿਹਾ, ਆਪਣੇ ਕੋਲੇ ਜਿਣਸ ਨਾ ਰਹੀ, ਆਪਣਾ ਬਹੁਤ ਬੁਰਾ ਹਾਲ ਹੋਊਗਾ ਜੀ। ਆੜ੍ਹਤਾਂ ਵਾਲੇ ਬਾਈ ਨੇ ਸਾਡੇ ਆੜ੍ਹਤੀਆਂ, ਹੁਣ ਇਹਨਾਂ ਦੇ ਸਿਰ 'ਤੇ ਆੜ੍ਹਤ ਚੱਲਦੀ ਆ, ਅਸੀਂ ਇਹਨਾਂ ਦੇ ਸਿਰ 'ਤੇ ਚੱਲਦੇ ਹਾਂ, ਸਾਡੇ ਸਿਰ 'ਤੇ ਚੱਲਦੇ ਆ। ਸ਼ੈਲਰ ਮਾਲਕ ਸਾਰਿਆਂ ਨੇ ਖੁਸ਼ ਹੋ ਕੇ ਸਾਨੂੰ ਪੂਰਾ ਹੰਗਾਰਾ ਦਿੱਤਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਮਾਹੌਲ ਹੈ, ਵਧੀਆ ਮਾਹੌਲ ਹੈ, ਬਸ ਸ਼ਾਂਤੀ ਚਾਹੀਦੀ ਹੈ ਬਸ, ਬੰਦ ਨੂੰ ਕੀ ਹੈ। ਹਾਂ, ਵਧੀਆ।
ਕਿਵੇਂ ਦੇਖਦੇ ਹੋ ਜੀ ਅੱਜ?
ਵਧੀਆ, ਸ਼ਾਂਤ ਪੂਰਨ ਮਾਹੌਲ ਹੈ।
ਠੀਕ ਆ।
ਹਾਂ।
ਜੇ ਬੰਦ ਆ ਪ- ਆਪਣਾ ਜੇ ਬਰਨਾਲਾ ਕਹਿ ਲਈਏ ਜਾਂ ਪੰਜਾਬ।
ਹਾਂ, ਠੀਕ ਹੈ, ਅਸੀਂ ਕਿਸਾਨਾਂ ਦੇ ਨਾਲ ਹੈ।
ਤੁਸੀਂ ਕਿਵੇਂ ਦੇਖਦੇ ਹੋ ਜੀ ਕਿਸਾਨਾਂ ਦੇ ਨਾਲ?
ਹਾਂ ਜੀ, ਹਾਂ।
ਕਿੰਨੇ ਦਿਨ ਹੋ ਗਏ ਬੈਠਿਆਂ ਨੂੰ?
ਚੌਂਤੀ ਦਿਨ ਹੋ ਗਏ ਜੀ। ਉਹਨਾਂ ਨੂੰ ਕਹੇ ਸਾਡੇ ਰੱਬ ਕੰਨੀ ਅਸੀਂ ਦੁਆ ਮੰਗਦੇ ਆ ਵੀ ਉਹ ਤੰਦਰੁਸਤ ਰਹਿਣ, ਤਾਂ ਕਿ ਉਹਨਾਂ ਨੂੰ ਪੰਜਾਬ ਦੀ ਬਹੁਤ ਲੋੜ ਆ ਗਈ।
ਜਿਹੜੇ ਤਿੰਨ ਕ- ਕਾਨੂੰਨ ਆ ਉਹ ਲਾਗੂ ਕੀਤੇ ਜਾਣ।
ਕਾਨੂੰਨ ਤਾਂ ਦੇਖੋ ਉੱਤੇ ਸੈਂਟਰ ਗੌਰਮੈਂਟ ਹੈਗੀ ਆ ਜਾਂ ਪੰਜਾਬ ਗੌਰਮੈਂਟ ਹੈਗੀ ਆ, ਉਹਨਾਂ ਦੇ ਹੱਥਾਂ 'ਚ ਹੈ। ਅਸੀਂ ਕੀ ਕਹਿ ਇਸ ਤਾਂ ਇਸ ਤਾਂ ਦੁਆ ਹੀ ਕਰ ਸਕਦੇ ਹਾਂ ਜਾਂ ਉਹਨਾਂ ਦੇ ਨਾਲ ਰਲ ਸਕਦੇ ਹਾਂ। ਉਹਨਾਂ ਦੇ ਨਾਲ ਰਲ ਕੇ ਅਸੀਂ ਪੰਜਾਬ ਵੀ ਬੰਦ ਕਰਤਾ ਹੈਗਾ। ਜੇ ਹੁਣ ਗੌਰਮੈਂਟ ਨਾ ਮੰਨੇ ਫਿਰ ਉਹਨਾਂ ਦੀ ਮਰਜ਼ੀ।
ਹਾਂਜੀ, ਅਸੀਂ ਅੱਜ ਬਰ- ਬਰਨਾਲੇ ਦੇ ਬਾਜ਼ਾਰ ਦੇ ਵਿੱਚ ਆ ਚੁੱਕੇ ਹਾਂ। ਕਿਵੇਂ ਕਿਵੇਂ ਦੇਖਦੇ ਹੋ ਜੀ ਅੱਜ?
ਜੋ ਪੰਜਾਬ ਦਾ ਮਾਹੌਲ ਹੈ, ਸਰਕਾਰਾਂ ਨੂੰ ਆਮ ਪਬਲਿਕ ਦਾ ਕੋਈ ਖਿਆਲ ਨਹੀਂ ਹੈ, ਨਾ ਉਹਨਾਂ ਨੂੰ ਕੋਈ ਪਬਲਿਕ ਦੀਆਂ ਮੁਸੀਬਤਾਂ ਤੱਕ ਕੋਈ ਮਤਲਬ ਹੈ। ਅੱਜ ਜਿਹੜਾ ਪੰਜਾਬ, ਆਖਰਕਾਰ ਪੰਜਾਬ ਕਿਉਂ ਬੰਦ ਕੀਤਾ ਗਿਆ? ਅਗਰ ਲੋਕਾਂ ਨੂੰ ਸਮੱਸਿਆ ਇਸ ਲਈ ਬੰਦ ਕੀਤਾ ਗਿਆ ਹੈ। ਅਸੀਂ ਪੰਜਾਬ ਦੇ ਵਾਸੀ ਸਾਰੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜੋ ਸਾਡੀਆਂ ਪੰਜਾਬ ਦੇ ਲੋਕਾਂ ਨੂੰ ਸਮੱਸਿਆਵਾਂ ਨੇ, ਉਹਨਾਂ ਨੂੰ ਸਮੱਸਿਆਵਾਂ ਨੂੰ ਜਲਦੀ ਹੱਲ ਕੀਤਾ ਜਾਵੇ ਤਾਂ ਕਿ ਸਾਨੂੰ ਦੁਬਾਰਾ ਬੰਦ ਨਾ ਕਰਨਾ ਪਵੇ।
ਜਿਵੇਂ ਡੱਲੇਵਾਲ ਸਾਹਿਬ ਅੱਜ ਚੌਂਤੀ ਦਿਨ ਹੋ ਗਏ ਬੈਠਿਆਂ ਨੂੰ, ਤੁਹਾਨੂੰ ਕੀ ਲੱਗਦਾ, ਕੀ ਮਹਿਸੂਸ ਕਰਦੇ ਹੋ ਤੁਸੀਂ? ਭੁੱਖ ਹੜਤਾਲ ਤੇ ਬੈਠੇ ਨੇ ਉਹ।
ਅੱਜ ਪੰਜਾਬ ਦਾ ਕਿਸਾਨ ਪੰਜਾਬ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਹੈ। ਕੱਲਾ ਅਸੀਂ ਕਹੀਏ ਸੈਂਟਰ ਗੌਰਮੈਂਟ ਦਾ ਕੋਈ ਕਸੂਰ ਹੈ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਪੰਜਾਬ ਸਰਕਾਰ ਇਹਦੇ ਵਿੱਚ ਬਰਾਬਰ ਦੀ ਹੀ ਹਿੱਸੇਦਾਰ ਹੈ। ਉਹਨੂੰ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਰੌਲਾ ਪਾ ਕੇ ਸੈੱਟ ਕਰਨਾ ਚਾਹੀਦਾ ਤਾਂ ਕਿ ਪੰਜਾਬ ਦੇ ਲੋਕ ਪੰਜਾਬ ਦਾ ਸਰਕਾਰ ਦਾ ਸਾਥ ਦੇਣ।
ਜਿਵੇਂ ਤੁਸੀਂ ਅੱਜ ਦੁਕਾਨਾਂ ਬੰਦ ਕਰੀ ਬੈਠੇ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ?
ਪੰਜਾਬ ਦਾ ਵਪਾਰੀ ਪਹਿਲਾਂ ਹੀ ਬਹੁਤ ਜ਼ਿਆਦਾ ਆਰਥਿਕ ਮੰਦੀ ਨਾਲ ਬਹੁਤ ਮਾੜਾ ਹਾਲ ਹੈ। ਇਸ ਤਰ੍ਹਾਂ ਦੀਆਂ ਹੜਤਾਲਾਂ ਹੋਣ ਨਾਲ ਪੰਜਾਬ ਦਾ ਵਪਾਰੀ ਹੋਰ ਥੱਲੇ ਜਾ ਰਿਹਾ ਹੈ। ਜੋ ਮੀਡੀਅਮ ਤਬਕਾ, ਦਰਮਿਆਨਾ ਦੁਕਾਨਦਾਰ ਹੈ, ਉਹ ਵੱਡੇ ਸ਼ੋਰੂਮ ਖੁੱਲ੍ਹਣ ਨਾਲ, ਵੱਡੇ ਵੱਡੇ ਮਾਲ ਖੁੱਲ੍ਹਣ ਨਾਲ ਪਹਿਲਾਂ ਹੀ ਬਹੁਤ ਦੁਖੀ ਹੈ। ਪੰਜਾਬ ਸਰਕਾਰ ਨੂੰ ਕੋਈ ਇਸ ਤਰ੍ਹਾਂ ਦਾ ਧਿਆਨ ਕਰਨਾ ਚਾਹੀਦਾ ਤਾਂ ਕਿ ਜਿਹੜਾ ਵਿਚਾਲੜਾ ਦੁਕਾਨਦਾਰ ਹੈ ਉਹ ਕਾਮਯਾਬ ਹੋਵੇ, ਉਹਨਾਂ ਨੂੰ ਟੈਕਸਾਂ ਦੀ ਮਾਰ ਤੋਂ ਬਚਾਇਆ ਜਾ ਸਕੇ।
ਹੁਣ ਤੁਹਾਨੂੰ ਦਿਖਾਉਣੇ ਆ ਜੀ ਪੈਟਰੋਲ ਪੰਪ, ਦੇਖ ਸਕਦੇ ਹੋ ਬਿਲਕੁਲ ਰਸ਼ ਹੈ ਨਹੀਂ ਅੱਜ ਤੇ ਸਭ ਕੁਝ ਬੰਦ ਆ ਅੱਜ। ਪੱਕਾ ਕਾਲਜ ਰੋਡ ਦੇ ਉੱਤੇ ਅਸੀਂ ਆ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ ਆਸੇ-ਪਾਸੇ ਸਾਰੀਆਂ ਦੁਕਾਨਾਂ ਬੰਦ ਨੇ। ਪੂਰਾ ਬਰਨਾਲਾ ਅੱਜ ਆਪਾਂ ਕਹਿ ਦਈਏ ਬੰਦ ਹੋ ਚੁੱਕਿਆ। ਕੋਈ ਟਾਵਾਂ ਟੱਲੀ ਦੁਕਾਨ ਖੁੱਲੀ ਆ, ਬਾਕੀ ਸਾਰਾ ਹੀ ਬਾਜ਼ਾਰ ਅੱਜ ਬੰਦ ਹੈ। ਦੇਖ ਸਕਦੇ ਹੋ ਲੋਕ ਅੱਜ ਫ੍ਰੀ ਹੋ ਕੇ ਬੈਠੇ ਨੇ ਤੇ ਤਾਸ਼ ਤਾਸ਼ ਖੇਡਦੇ ਨੇ। ਤੇ ਦੇਖੋ ਸਾਰੇ ਆਪਦੇ ਸ਼ਟਰ ਸੱਟ ਕੇ ਦੁਕਾਨ ਬੰਦ ਕਰਕੇ ਬੈਠੇ ਨੇ। ਦੇਖ ਸਕਦੇ ਹੋ ਬੈਂਕ ਦਾ ਵੀ ਸ਼ਟਰ ਬੰਦ ਹੋ ਚੁੱਕਿਆ ਤੇ ਬੈਂਕ ਵੀ ਬੰਦ ਹੈ ਅੱਜ। ਆਪਾਂ ਜੇ ਕਹਿ ਦਈਏ ਸਾਰਾ ਬਾਜ਼ਾਰ, ਆਲਮੋਸਟ ਸਾਰਾ ਬਾਜ਼ਾਰ ਹੀ ਬੰਦ ਆ। ਕੋਈ ਟਾਵਾਂ ਟੱਲੀ ਇੱਕ ਅੱਧੀ ਦੁਕਾਨ ਆਪਾਂ ਕਹਿ ਦਈਏ ਜੋ ਖੁੱਲੀ ਆ, ਉਹ ਸਾਰਾ ਹੀ ਬਾਜ਼ਾਰ ਬੰਦ ਆ। ਤੇ ਦੇਖ ਸਕਦੇ ਹੋ ਤੁਸੀਂ। ਹੁਣ ਤੁਹਾਨੂੰ ਅਸੀਂ ਕਚਹਿਰੀ ਚੌਂਕ ਦੇ ਵਿੱਚ ਲੈ ਕੇ ਚੱਲਾਂਗੇ, ਦਿਖਾਵਾਂਗੇ ਕਚਹਿਰੀ ਚੌਂਕ ਦਾ ਕੀ ਮਾਹੌਲ ਆ, ਕੀ ਬਾਜ਼ਾਰ ਉੱਥੋਂ ਬੰਦ ਆ ਜਾਂ ਨਹੀਂ ਬਾਜ਼ਾਰ। ਕਚਹਿਰੀ ਚੌਂਕ ਦੇ ਵਿੱਚ ਤਾਂ ਅਸੀਂ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਸਾਰੀਆਂ ਦੁਕਾਨਾਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਅੱਧੇ ਸ਼ਟਰ ਸਿੱਟਿਆ ਹੋਇਆ, ਪਰ ਆਲਮੋਸਟ ਸਾਰੀਆਂ ਦੁਕਾਨਾਂ ਬੰਦ ਨੇ। ਤੇ ਤੁਹਾਨੂੰ ਹੁਣ ਕਚਹਿਰੀ ਚੌਂਕ ਦਾ ਵੀ ਦਿਖਾ ਦਿੰਨੇ ਆ ਮਾਹੌਲ, ਸਾਰਾ ਦਿਖਾ ਦਿੰਨੇ ਆ ਕਚਹਿਰੀ ਚੌਂਕ ਦਾ ਕਿਸ ਤਰ੍ਹਾਂ ਸਾਰਾ ਬਾਜ਼ਾਰ ਕਚਹਿਰੀ ਚੌਂਕ ਦੇ ਵਿੱਚ, ਜੋ ਕਿ ਸਬਜ਼ੀਆਂ ਦੀਆਂ ਦੁਕਾਨਾਂ ਨੇ ਜਿਹੜੀਆਂ ਵੀ ਬੰਦ ਹੋ ਚੁੱਕੀਆਂ ਨੇ।
ਸਬਜ਼ੀ ਵਾਲੀਆਂ ਬੰਦ ਨੇ, ਸਾਰੀਆਂ ਹੀ ਬੰਦ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕੱਚਾ ਕਾਲਜ ਰੋਡ ਬਰਨਾਲੇ ਦਾ, ਕੇਸੀ ਰੋਡ ਜਿਹਨੂੰ ਆਪਾਂ ਕਹਿ ਦਿੰਨੇ ਆ। ਕੇਸੀ ਰੋਡ ਦੇ ਉੱਤੇ ਜਾ ਕੇ ਤੁਹਾਨੂੰ ਦਿਖਾਵਾਂਗੇ। ਪੈਟਰੋਲ ਪੰਪ ਤੁਸੀਂ ਦੇਖ ਸਕਦੇ ਹੋ ਖਾਲੀ ਹੋਏ ਪਏ ਨੇ ਜਮਾਂ। ਕਿਸਾਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਜੋ ਕਿ ਬਰਨਾਲੇ ਦੇ ਵਿੱਚ ਸਫਲ ਹੋ ਚੁੱਕੀ ਹੈ। ਬਰਨਾਲਾ ਹੀ ਸਾਰਾ ਸਾਰਾ ਹੀ ਬਰਨਾਲਾ ਬੰਦ ਆ। ਕੇਸੀ ਰੋਡ ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਕੇਸੀ ਰੋਡ ਬੰਦ ਆ। ਟਾਵਾਂ ਟੱਲੀ ਕੋਈ ਇੱਕ ਅੱਧੀ ਸ਼ਾਪ ਆ ਜੋ ਕਿ ਖੁੱਲੀ ਹੈ, ਬਾਕੀ ਸਾਰਾ ਹੀ ਬੰਦ ਆਪਾਂ ਕਹਿ ਸਕਦੇ ਆ। ਸਾਰਾ ਹੀ ਬਰਨਾਲਾ ਅੱਜ ਬੰਦ ਆ। ਜੋ ਕਿ ਕਿਸਾਨਾਂ ਨੇ ਕਾਲ ਦਿੱਤੀ ਸੀ ਉਹ ਅੱਜ ਸਫਲ ਹੋ ਚੁੱਕੀ ਹੈ, ਕਿਸਾਨਾਂ ਦੀ ਕਾਲ ਦਿੱਤੀ ਹੋਈ ਪੂਰੇ ਪੰਜਾਬ ਦੇ ਵਿੱਚ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਰਨਾਲੇ ਦਾ ਕੇਸੀ ਰੋਡ। ਤੁਸੀਂ ਦੇਖ ਸਕਦੇ ਹੋ ਲੋਕ ਤਾਸ਼ਾਂ ਖੇਡਦੇ ਨੇ, ਬੈਠੇ ਨੇ ਤੇ ਦੁਕਾਨਾਂ ਕਾਫੀ ਹੱਦ ਤੱਕ ਸਾਰੀਆਂ ਦੁਕਾਨਾਂ ਬੰਦ ਨੇ ਅੱਜ। ਕੁਛ ਕੁ ਦੁਕਾਨਾਂ ਖੁੱਲੀਆਂ ਨੇ, ਟਾਵਾਂ ਟੱਲੀਆਂ ਦੁਕਾਨਾਂ 'ਚ ਖੁੱਲੀਆਂ ਨੇ। ਜੋ ਕਿਸਾਨਾਂ ਨੇ ਅਪੀਲ ਦਿੱਤੀ ਹੋਈ ਸੀ ਅੱਜ ਸਫਲ ਹੋ ਚੁੱਕੀ ਆ। ਜੇ ਗੱਲ ਕਰੀਏ ਬਰਨਾਲੇ ਦੇ ਵਿੱਚ, ਸਾਰਾ ਹੀ ਬਰਨਾਲਾ ਅੱਜ ਕਿਸਾਨਾਂ ਦੇ ਕਿਸਾਨਾਂ ਨੂੰ ਸਾਥ ਦੇ ਰਿਹਾ। ਕਾਫੀ ਦੁਕਾਨਾਂ ਬੰਦ ਨੇ। ਸਿਵਲ ਹਸਪਤਾਲ ਸਰਕਾਰੀ ਬਰਨਾਲੇ ਦੇ ਸਾਹਮਣੇ ਅਸੀਂ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਹਸਪਤਾਲ ਦੇ ਤੇ ਬਸ ਇਕੱਲੀਆਂ ਮੈਡੀਕਲ ਸ਼ਾਪ ਖੁੱਲੀਆਂ ਨੇ ਤੇ ਮੈਡੀਕਲ ਸ਼ਾਪ ਆਪਾਂ ਕਹਿ ਦਈਏ ਜੇ ਉਹ ਖੁੱਲੀਆਂ ਨੇ, ਬਾਕੀ ਸਾਰਾ ਬਾਜ਼ਾਰ ਬੰਦ ਆ। ਤੁਸੀਂ ਦੇਖ ਸਕਦੇ ਹੋ ਸਾਰਾ ਹੀ ਬਾਜ਼ਾਰ ਬੰਦ ਆ, ਪਰ ਆਵਾਜਾਈ ਚੱਲ ਰਹੀ ਹੈ, ਪਰ ਉਨੀ ਨਹੀਂ ਚੱਲ ਰਹੀ ਜਿੰਨੀ ਚੱਲਣੀ ਚਾਹੀਦੀ ਹੈ। ਸਾਰਾ ਹੀ ਬਾਜ਼ਾਰ ਬੰਦ ਆ, ਤੁਸੀਂ ਦੇਖ ਸਕਦੇ ਹੋ। ਅਸੀਂ ਹੁਣ ਆ ਚੁੱਕੇ ਹਾਂ ਬਰਨਾਲੇ ਦੇ ਲੇਬਰ ਚੌਂਕ ਦੇ ਵਿੱਚ, ਬਾਲਮੀਕੀ ਚੌਂਕ ਜਿਹਨੂੰ ਆਪਾਂ ਕਹਿ ਦਿੰਨੇ ਆ। ਆਸੇ-ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਰਾ ਹੀ ਬਾਜ਼ਾਰ ਬੰਦ ਆ। ਤੁਸੀਂ ਦੁਕਾਨਾਂ ਤੇ ਵੀ ਦੇਖ ਸਕਦੇ ਹੋ, ਦੁਕਾਨਾਂ ਸਾਰੀਆਂ ਦੇਖ ਸਕਦੇ ਹੋ, ਸਾਰੀਆਂ ਹੀ ਦੁਕਾਨਾਂ ਬੰਦ ਨੇ। ਆਲਮੋਸਟ ਸਾਰਾ ਹੀ ਆਪਾਂ ਕਹਿ ਦਈਏ ਬਰਨਾਲਾ ਬੰਦ ਪਿਆ। ਹੁਣ ਤੁਹਾਨੂੰ ਬੱਸ ਅੱਡੇ ਦੇ ਵੱਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬੱਸ ਅੱਡੇ ਇਕੱਲਾ ਮੈਡੀਕਲ ਸ਼ਾਪ ਆਪਾਂ ਕਹਿ ਦਈਏ ਜਿਹੜਾ ਉਹ ਓਪਨ ਨੇ, ਬਾਕੀ ਹੋਰ ਸਾਰਾ ਕੁਝ ਬੰਦ ਆ ਉਰੇ। ਟੈਂਪੂ ਅੱਡੇ ਜੋ ਕਿ ਆਪਾਂ ਕਹਿ ਦਿੰਦੇ ਹਾਂ ਬੱਸ ਸਟੈਂਡ ਦੇ ਲਵੇ ਟੈਂਪੂ ਅੱਡਾ ਦੇਖ ਸਕਦੇ ਹੋ, ਬਿਲਕੁਲ ਆਪਾਂ ਕਹਿ ਦਈਏ ਕੋਈ ਰਸ਼ ਨਹੀਂ ਇੱਥੇ, ਬਿਲਕੁਲ ਸਾਫ਼ ਬੰਦ ਸਾਰਾ ਕੁਝ ਖੜਾ।
ਆਟੋ ਰਿਕਸ਼ਾ ਆਪਾਂ ਕਹਿ ਦਿੰਦੇ ਹਾਂ ਜਿਹੜੇ ਇਲੈਕਟ੍ਰੋਨਿਕ ਬਿਜਲੀ ਵਾਲੇ, ਉਹ ਵੀ ਬੰਦ ਨੇ। ਕੁਛ ਕੁ ਦੁਕਾਨਾਂ ਇਕੱਲੀਆਂ ਖੁੱਲ੍ਹੀਆਂ ਨੇ, ਜਿਸ ਤਰ੍ਹਾਂ ਕੱਪੜੇ ਵਾਲੀ ਦੁਕਾਨ ਆ ਤੇ ਹੋਰ ਥੋੜ੍ਹੀਆਂ ਮੋਟੀਆਂ ਚੀਜ਼ਾਂ, ਬਾਕੀ ਸਾਰਾ ਹੀ ਆਲਮੋਸਟ ਸਾਰਾ ਬੰਦ ਆ। ਜੇ ਗੱਲ ਕਰੀਏ ਬੱਸਾਂ ਦੀ, ਬੱਸ ਅੱਡੇ ਦੇ ਵਿੱਚ ਸਾਰੀਆਂ ਹੀ ਬੱਸਾਂ ਲੱਗੀਆਂ ਖੜ੍ਹੀਆਂ ਨੇ, ਬੱਸਾਂ ਚੱਲ ਨਹੀਂ ਰਹੀਆਂ, ਸਾਰੀਆਂ ਹੀ ਬੱਸਾਂ ਅੰਦਰ ਖੜ੍ਹੀਆਂ ਨੇ। ਤੁਹਾਨੂੰ ਦਿਖਾ ਸਕਦੇ ਹਾਂ, ਦੇਖ ਸਕਦੇ ਹੋ ਤੁਸੀਂ ਬੱਸਾਂ ਵੀ, ਬੱਸਾਂ ਚੱਲਦੀ ਸਾਰੀਆਂ ਬੰਦ ਨੇ ਬੱਸਾਂ।
ਬੰਦ ਨੇ, ਸਭਾ ਬੰਦ ਨੇ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਨੇ?
ਚਾਰ ਵਜੇ ਤੱਕ।
ਚਾਰ ਵਜੇ ਤੱਕ, ਸੱਤ ਵਜੇ ਤੋਂ ਚਾਰ ਵਜੇ ਤੱਕ।
ਹੂੰ, ਸੱਤ ਵਜੇ ਤੋਂ ਚਾਰ ਵਜੇ ਤੱਕ।
ਦੇਖ ਸਕਦੇ ਹੋ ਤੁਸੀਂ ਬੱਸ ਅੱਡੇ ਦਾ ਅੰਦਰੋਂ ਸਾਰਾ ਤੁਹਾਨੂੰ ਦਿਖਾ ਦਿੰਦੇ ਆ। ਸਾਰੀਆਂ ਬੱਸਾਂ ਅੱਜ ਬੰਦ ਨੇ। ਬੱਸ ਸਟੈਂਡ ਦਾ ਦੇਖ ਸਕਦੇ ਹੋ ਤੁਸੀਂ, ਸਾਰਾ ਹੀ ਬੱਸ ਅੱਡਾ ਬੰਦ ਹੈ ਅੱਜ। ਬੱਸ ਅੱਡੇ ਦੇ ਬਾਹਰ ਇਹ ਦੇਖੋ ਅਸੀਂ ਆ ਚੁੱਕੇ ਹਾਂ ਤੇ ਬੱਸਾਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਕਿਸ ਤਰ੍ਹਾਂ ਸਾਰੀਆਂ ਬੱਸਾਂ ਖੜੀਆਂ ਨੇ ਅੰਦਰ, ਕੋਈ ਵੀ ਬੱਸ ਚੱਲ ਨਹੀਂ ਰਹੀ। ਸਾਰਾ ਹੀ ਬਾਜ਼ਾਰ ਬੰਦ ਆ। ਫਲ ਫਰੂਟ ਵਾਲੀਆਂ ਦੁਕਾਨਾਂ ਜੇ ਆਪਾਂ ਕਹਿ ਦਈਏ ਸਾਰੀਆਂ ਹੀ ਬੰਦ ਨੇ। ਕੋਈ ਟਾਵੀਂ ਟਾਵੀਂ ਟੱਲੀ ਕੋਈ ਦੁਕਾਨ ਖੁੱਲ੍ਹੀ ਆ, ਬਾਕੀ ਆਲਮੋਸਟ ਸਾਰੀਆਂ ਦੁਕਾਨਾਂ ਬੰਦ ਨੇ। ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਉਹ ਸਫਲ ਹੋ ਚੁੱਕੀ ਆ ਪੰਜਾਬ ਦੇ ਵਿੱਚ, ਬਰਨਾਲੇ ਦੇ ਸ਼ਹਿਰ ਦੇ ਵਿੱਚ। ਸਾਡੇ ਚੈਨਲ ਤੇ ਬਣੇ ਰਹੋ, ਬਰਨਾਲੇ ਦੀ ਪਲ ਪਲ ਦੀ ਖਬਰ ਤੁਹਾਨੂੰ ਦੱਸਾਂਗੇ।
ਤਾਂ ਹੀ ਫਾਇਦਾ ਹੋਊਗਾ ਜੇ ਆਪਣਾ ਪੰਜਾਬ ਦੇ ਵਿੱਚ ਕੋਈ ਗੱਲਬਾਤ ਬਣੂਗੀ, ਉਹਨਾਂ ਦੀ ਕੋਈ ਮੰਨ ਮੰਨੀ ਜਾਊਗੀ।
ਹਾਂਜੀ,
ਮੋਦੀ ਦੇ ਤਾਂ ਸਿਰ ਤੋਂ ਜੂੰ ਨਹੀਂ ਖੁਰਕਦੀ ਹੈ ਜੀ।
ਠੀਕ ਹੈ ਜੀ, ਠੀਕ ਆ।
ਜੋ ਜੂੰ ਸਰਕੂ ਉਹਨੂੰ ਤਾਂ ਹੀ ਮਾੜਾ ਮੋਟਾ ਗਰੀਬਾਂ ਦਾ ਸੋਚੂਗਾ ਹੈ ਜੀ, ਜਿਹੜੇ ਆਪਣੇ ਕਾਨੂੰਨ ਲਾਗੂ ਕੀਤੇ ਨੇ।
ਹਾਂਜੀ, ਤੁਸੀਂ ਕਿਵੇਂ ਦੇਖਦੇ ਹੋ, ਸਹੀ ਫੈਸਲਾ ਪੰਜਾਬ ਬੰਦ ਦਾ?
ਨਹੀਂ ਹੈਂ, ਸਹੀ ਹੈ ਜੀ, ਸਹੀ ਫੈਸਲਾ। ਇਸ ਹਾਂ, ਅਸੀਂ ਕਿਸਾਨਾਂ ਨਾਲ ਹੈ, ਅਸੀਂ ਆਪ ਇਹ ਸਾਰੇ ਮਜ਼ਦੂਰ ਕਿਸਾਨ ਸਾਰੇ ਨਾਲ ਆ ਇਹਨਾਂ ਦੇ।
ਤੁਸੀਂ ਨਾਲ ਹੋ ਸਾਰੇ? ਜਿਵੇਂ ਆ ਤੁਹਾਡੀ ਆ ਪਿੱਛੇ ਆ ਰੇਹੜੀਆਂ, ਜਿਵੇਂ ਤੁਹਾਡਾ ਫਲ ਫਰੂਟ ਆ, ਉਹ ਤੁਸੀਂ ਕੱਲ ਕਰਤਾ ਸੀ ਸਟਾਕ ਆਪ?
ਹਾਂ, ਤਾਂ ਹੀ ਹਾਂ ਤਾਂ ਵੇਚਦਾ ਸੀ, ਤਾਂ ਹੀ ਬੰਦ ਕੀਤਾ ਸੀ।
ਠੀਕ ਠੀਕ ਆ।
ਅਸੀਂ ਪੂਰਾ ਸਾਥ ਦੇਵਾਂਗੇ ਨਾਲ ਕਿਸਾਨਾਂ ਦੇ, ਸ਼ੰਭੂ ਬਾਰਡਰ ਤੇ ਵੀ ਜਾਵਾਂਗੇ।
ਡੱਲੇਵਾਲ ਸਾਹਿਬ ਬਾਰੇ ਕਿਵੇਂ ਦੇਖਦੇ ਹੋ ਅੱਜ ਉਹਨਾਂ ਨੂੰ ਚੌਂਤੀ ਦਿਨ ਚੌਂਤੀ ਦਿਨ ਹੋ ਗਏ ਅੱਜ ਉਹਨਾਂ ਨੂੰ,
ਹਾਂ, ਅਸੀਂ ਉੱਥੇ ਵੀ ਜਾਵਾਂਗੇ ਸਾਰੇ। ਹਾਂ, ਅਸੀਂ ਉੱਥੇ ਵੀ ਜਾਵਾਂਗੇ, ਡੱਲੇਵਾਲ ਸਾਹਿਬ ਕੋਲ ਵੀ ਜਾਵਾਂਗੇ ਅਸੀਂ ਵੀ। ਵਧੀਆ ਉਹਨਾਂ ਨੇ ਫੈਸਲਾ ਲਿਆ।
ਸੈਂਟਰ ਸਰਕਾਰ ਨੂੰ ਫਰਕ ਪਊ?
ਹਾਂ ਹਾਂ, ਪਊਗਾ ਉਹਨੇ ਫਰਕ, ਪੰਜਾਬ ਸਰਕਾਰ ਦਾ ਫਰਕ ਪਊਗਾ ਪੂਰਾ। ਵਾਹ ਜੀ ਵਾਹ।
ਤੀਹ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਨੇ ਪੰਜਾਬ ਬੰਦ ਦਾ ਐਲਾਨ ਕੀਤਾ ਸੀ, ਜੋ ਕਿ ਅਸੀਂ ਤੁਹਾਨੂੰ ਬਰਨਾਲਾ ਸ਼ਹਿਰ ਦਿਖਾਇਆ ਸਾਰਾ। ਤੇ ਤੁਸੀਂ ਆਪਦਾ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਪੰਜਾਬ ਬੰਦ ਦਾ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ, ਕੀ ਸਰਕਾਰ ਨੂੰ ਫਰਕ ਪੈ ਸਕਦਾ ਜਾਂ ਨਹੀਂ। ਧੰਨਵਾਦ। ਇਹੀ ਜਿਹੇ ਵੀਡੀਓ ਦੇਖਣ ਵਾਸਤੇ ਸਾਡੇ ਨਾਲ ਬਣੇ ਰਹੋ YouTube channel ਤੇ ਦੇਸੀ ਜੱਟ ਪੀ ਬੀ ਉੱਨੀ ਚੈਨਲ। ਧੰਨਵਾਦ ਜੀ।